ਨਸ਼ਾ ਨਹੀਂ ਕਰਾਂਗਾ ਤੇ ਨਾ ਹੀ ਆਪਣੇ ਪਰਿਵਾਰ ਅਤੇ ਸਮਾਜ ਦੇ ਲੋਕਾਂ ਨੂੰ ਨਸ਼ਾ ਕਰਨ ਦਵਾਂਗਾ।
ਗਰਲਸ ਦੀ ਹੀਟ, ਜ਼ੋਰਦਾਰ ਤਾੜੀਆਂ ਵੀ ਨਾ ਗਰਲਸ ਲਈ। ਸੈਕਿੰਡ ਹੀਟ ਸ਼ੁਰੂ। ਬਹੁਤ ਸੋਹਣਾ, ਜ਼ੋਰਦਾਰ ਤਾੜੀਆਂ ਵੀ, ਸਵਾਗਤ ਕਰਾਂਗੇ ਇਹਨਾਂ ਬੱਚਿਆਂ ਦਾ। ਇਹਦੇ ਵਿੱਚ ਵੀ ਜਿਹੜਾ ਬੱਚਾ ਅੱਗੇ ਜਾ ਰਿਹਾ। ਉਸ ਤੋਂ ਬਾਅਦ ਅੰਡਰ ਉੱਨੀ ਬॉयਜ਼ ਐਂਡ ਗਰਲਸ, ਉਹ ਵੀ ਤਿਆਰ ਰਹਿਣ। ਅੰਡਰ ਸਤਾਰਾਂ ਤੋਂ ਬਾਅਦ ਅੰਡਰ ਨੌਂ।
ਜੀ, ਇਹ ਜਿਹੜੀ ਐਂਟੀ ਡਰੱਗ ਐਕਟੀਵਿਟੀ ਦੇ ਆਪਾਂ ਐਥਲੈਟਿਕਸ ਮੀਟ ਆਪਾਂ ਅੱਜ ਇੱਥੇ ਕਰਾਈ ਹੈ ਜ਼ਿਲ੍ਹਾ ਸੰਗਰੂਰ ਦੇ ਵਿੱਚ, ਅ, ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ। ਮਾਨਯੋਗ ਮੁੱਖ ਮੰਤਰੀ ਜੀ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਹੈਗਾ ਯੂਥ ਨੂੰ ਇੱਕ ਪ੍ਰੋਡਕਟਿਵ ਐਕਟੀਵਿਟੀਜ਼ ਦੇ ਵਿੱਚ ਲਾਉਣਾ ਹੈ, ਉਹਨਾਂ ਨੂੰ ਡੇਲੀ ਰੋਜ਼ਮਰਰਾ ਦੀ ਐਕਟੀਵਿਟੀ ਦੇ ਵਿੱਚ ਸਿਹਤ ਤੇ ਵੀ ਧਿਆਨ ਰੱਖਣ ਦਾ ਜਿਹੜਾ ਉਪਰਾਲਾ ਹੈ ਤੇ ਅਵੇਅਰਨੈਸ ਐਕਟੀਵਿਟੀਜ਼ ਹੈਗੀਆਂ, ਉਸ ਦੇ ਬਾਬਤ ਪੰਜਾਬ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਅੱਜ ਐਥਲੈਟਿਕਸ ਮੀਟ ਇੱਥੇ ਰੱਖੀ ਗਈ ਹੈ। ਐਥਲੈਟਿਕਸ ਮੀਟ ਦੇ ਵਿੱਚ ਜਿਹੜੇ ਨੇ ਆਪਣੇ ਦੋ ਸੌ ਮੀਟਰ, ਚਾਰ ਸੌ ਮੀਟਰ, ਸੌ ਮੀਟਰ, ਇਸ ਤਰ੍ਹਾਂ ਦੀ ਰੇਸਿਸ ਸਾਰੀ ਰੱਖੀਆਂ ਗਈਆਂ ਹੈਗੀਆਂ। ਕਾਫੀ ਉਤਸ਼ਾਹ ਨਾਲ, ਚਾਅ ਨਾਲ ਬੱਚੇ ਜਿਹੜੇ ਨੇ ਇੱਥੇ ਪਾਰਟਿਸਿਪੇਟ ਕਰ ਰਹੇ। ਪੰਜ ਸੌ ਤੋਂ ਵੱਧ ਬੱਚੇ ਜਿਹੜੇ ਪੂਰੇ ਪੰਜਾਬ ਦੇ ਪੰਜਾਬ ਤੋਂ ਆਏ ਨੇ, ਉਹ ਸਾਰੇ ਇੱਥੇ ਪਾਰਟਿਸਿਪੇਟ ਕਰ ਰਹੇ। ਮੈਂ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ, ਤੁਹਾਡੀ ਪੂਰੀ ਟੀਮ ਦਾ ਕਿ ਉਹਨਾਂ ਨੇ ਇੰਨਾ ਵਧੀਆ ਅਰੇਂਜਮੈਂਟ ਇੱਥੇ ਕੀਤਾ ਹੈ ਤੇ ਇੰਨੀ ਗਰਮੀ ਦੇ ਵਿੱਚ ਵੀ ਪੂਰੇ ਸੁਚੱਜੇ ਪ੍ਰਬੰਧ ਨੇ ਤੇ ਸਾਰੇ ਅ, ਬੱਚੇ ਬਹੁਤ ਚੰਗਾ ਜਿਹੜਾ ਹੈਗਾ ਇੱਥੇ ਪਰਫਾਰਮ ਕਰ ਰਹੇ। ਇਸ ਤਰ੍ਹਾਂ ਦੇ ਇਵੈਂਟਸ ਜਿਹੜੇ ਨੇ, ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜਾ ਵੀ ਟੈਲੈਂਟ ਹੈ ਉਹਨੂੰ ਬਾਹਰ ਵੀ ਕੱਢਦਾ ਹੈ ਤੇ ਇੱਕ ਮੈਸੇਜ ਵੀ ਜਾਂਦਾ ਹੈ ਕਿ ਜਦੋਂ ਬੰਦਾ ਆਪਣੀ ਸਿਹਤ ਤੇ ਧਿਆਨ ਰੱਖਦਾ ਹੈ ਤਾਂ ਜਿਹੜੀ ਨਸ਼ੇ ਜੈਸੀ ਬਿਮਾਰੀ ਹੈ ਉਸ ਤੋਂ ਵੈਸੇ ਹੀ ਦੂਰ ਰਹਿੰਦਾ ਹੈ।
Under nineteen girl last call.
ਤੇ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਆਪਾਂ ਜਿਹੜੇ ਹੈਗੇ
ਜਿਨ੍ਹਾਂ ਨੇ ਪਾਰਟਿਸਿਪੇਟ ਕਰਨਾ, ਉਹ ਜਲਦੀ ਤੋਂ ਜਲਦੀ ਸਟਾਰਟਿੰਗ ਪੁਆਇੰਟ ਤੇ ਰਿਪੋਰਟ ਕਰੋ।
ਤੇ ਪੰਜਾਬ ਦੇ ਨੌਜਵਾਨ ਨੂੰ, ਵੀਰਾਂ ਨੂੰ ਕਿ ਆਪਣੇ ਜਿਹੜੇ ਘਰ ਨੇ ਉਸ ਤੋਂ ਬਾਹਰ ਨਿਕਲਣ ਤੇ ਪੰਜਾਬ ਪੁਲਿਸ ਦਾ ਵੀ ਸਹਿਯੋਗ ਕਰਨ, ਪ੍ਰਸ਼ਾਸਨ ਦਾ ਵੀ ਸਹਿਯੋਗ ਕਰਨ ਕਿ ਜਿਸ ਕਰਕੇ ਆਪਾਂ ਇਸ ਬਿਮਾਰੀ ਨੂੰ ਜੜੋਂ ਖਤਮ ਕਰੀਏ।
ਅਸੀਂ ਚੌਥਾ ਐਂਟੀ ਡਰੱਗਸ ਅਵੇਅਰਨੈਸ ਕੈਂਪੇਨ ਕਰ ਰਹੇ ਹਾਂ, ਜੋ ਕਿ ਪੰਜਾਬ ਸਟੇਟ ਐਥਲੈਟਿਕ ਮੀਟ ਚੈਂਪੀਅਨਸ਼ਿਪ ਦੇ ਰੂਪ ਵਿੱਚ ਹੋ ਰਹੀ ਹੈ ਜ਼ਿਲ੍ਹਾ ਸੰਗਰੂਰ ਦੇ ਵਿੱਚ। ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਵਿੱਢੀ ਗਈ ਹੈ, ਉਹਦੇ ਤਹਿਤ ਇਹ ਅੱਜ ਕੀਤਾ ਜਾ ਰਿਹਾ ਹੈ। ਇਸ ਆਯੋਜਨ ਦੇ ਕਾਰਨ ਵੱਖ-ਵੱਖ ਜ਼ਿਲ੍ਹਿਆਂ ਤੋਂ, ਸੰਗਰੂਰ ਚੋਂ ਤੇ ਬਾਹਰੋਂ ਵੀ ਬੱਚੇ ਆਏ ਨੇ, ਜੋ ਕਿ ਇਸ ਐਥਲੈਟਿਕਸ ਚੈਂਪੀਅਨ ਵਿੱਚ ਚੈਂਪੀਅਨਸ਼ਿਪ ਦੇ ਵਿੱਚ ਅੰਡਰ ਸਤਾਰਾਂ ਅਤੇ ਅੰਡਰ ਉੱਨੀ ਕੈਟਾਗਰੀ ਦੇ ਵਿੱਚ ਬॉयਜ਼ ਐਂਡ ਗਰਲਸ ਦੋਵੇਂ ਪਾਰਟਿਸਿਪੇਟ ਕਰਨਗੇ। ਉਹਨਾਂ ਦੇ ਲਈ ਕੈਸ਼ ਰਿਵਾਰਡ ਪਲੱਸ ਪ੍ਰਾਈਜ਼ਸ ਵੀ ਰੱਖੇ ਗਏ ਨੇ ਤਾਂ ਕਿ ਉਹਨਾਂ ਨੂੰ ਉਤਸ਼ਾਹ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਤੇ ਅਸੀਂ ਅੱਜ ਦੀ ਉਹਨਾਂ ਦੀ ਪਰਫਾਰਮੈਂਸ ਦੇਖ ਕੇ ਇੱਕ ਹੋਰ ਇਸ ਤੋਂ ਅਗਲੀ ਵੀ ਇਹ ਮੁਹਿੰਮ ਦਾ ਹਿੱਸਾ ਜੋ ਹੋਏਗਾ, ਚੈਂਪੀਅਨਸ਼ਿਪ ਆਰਗੇਨਾਈਜ਼ ਕਰਨ ਦਾ ਵੀ ਐਲਾਨ ਕਰਾਂਗੇ, ਤਾਂ ਕਿ ਬੱਚਿਆਂ ਨੂੰ ਕੰਟੀਨਿਊਸਲੀ ਇਹ ਇੰਸਪੀਰੇਸ਼ਨ ਮਿਲੇ ਕਿ ਉਹ ਟ੍ਰੇਨ ਕਰਨ, ਹੋਰ ਬੱਚੇ ਆਪਣੀ ਸਿਹਤ ਵੱਲ, ਆਪਣੇ ਫਿਟਨੈਸ ਵੱਲ ਧਿਆਨ ਦੇ ਕੇ ਇਹਨਾਂ ਸਭ ਪ੍ਰੋਗਰਾਮਸ ਵਿੱਚ ਪਾਰਟਿਸਪੇਟ ਕਰਨ ਤੇ ਆਪਾਂ ਫਿਰ ਦੁਬਾਰਾ ਇੱਕ ਰੰਗਲਾ ਪੰਜਾਬ ਦੀ ਸਿਰਜਣਾ ਕਰ ਸਕੀਏ। ਬੱਚੇ ਜੋ ਅਸੀਂ ਦੋ ਦਿਨ ਪਹਿਲਾਂ ਐਡਵਰਟੀਜ਼ਮੈਂਟ ਦਿੱਤੀ ਸੀ, ਤਾਂ ਉਸ ਦੇ ਬਾਅਦ ਸਾਨੂੰ ਬੜੇ ਸਾਰੇ ਜ਼ਿਲ੍ਹਿਆਂ ਚੋਂ ਫੋਨ ਆਇਆ, ਸਾਨੂੰ ਆਊਟ ਆਫ ਸਟੇਟ we phone ਆਏ ਤੇ ਸਾਡਾ ਇਹ ਪ੍ਰੋਗਰਾਮ, ਸਾਡੀ ਇਹ ਚੈਂਪੀਅਨਸ਼ਿਪ ਪੰਜਾਬ ਦੇ ਬੱਚਿਆਂ ਦੇ ਲਈ ਹੈ। ਤੇ ਅਸੀਂ ਦੇਖਿਆ ਹੈਗਾ ਕਿ ਸਕੂਲ ਦੇ ਬੱਚੇ ਹੀ ਨਹੀਂ, ਇਨਫੈਕਟ ਐਥਲੀਟਸ ਜਿਹੜੇ ਦੂਸਰੇ ਜ਼ਿਲ੍ਹਿਆਂ ਦੇ ਹੈ, ਉਹ ਪਾਰਟਿਸਪੇਟ ਕਰ ਰਹੇ ਨੇ। ਤੇ ਮੈਨੂੰ ਇਹ ਲੱਗਦਾ ਹੈਗਾ ਕਿ ਜਦੋਂ ਇਸ ਮੁਹਿੰਮ ਦੀ ਅੱਜ ਸਫਲਤਾ ਤੋਂ ਬਾਅਦ ਹੋਰ ਵੀ ਜ਼ਿਲ੍ਹਿਆਂ ਤੋਂ ਬੱਚੇ ਅਗਲੀ ਮੁਹਿੰਮ ਵਾਸਤੇ, ਅਗਲੇ ਪ੍ਰੋਗਰਾਮ ਵਾਸਤੇ ਪਾਰਟਿਸਪੇਟ ਕਰਨਗੇ। ਇਹ ਆਲਮੋਸਟ ਮੋਰ ਦੈਨ ਚਾਰ ਚਾਰ ਸੌ ਬੱਚੇ ਜੀ ਇੱਥੇ ਅੱਜ ਆਏ ਨੇ ਤੇ ਹੁਣੇ ਵੀ ਬੱਚੇ ਹੋਰ ਆ ਰਹੇ ਆ, ਰਜਿਸਟ੍ਰੇਸ਼ਨਸ ਵਾਸਤੇ ਕਾਲਸ ਵੀ ਆ ਰਹੇ ਨੇ। ਸਾਡੇ ਹੁਣੇ ਪਹਿਲਾਂ ਹੀਟਸ ਹੋਣਗੇ, ਉਸ ਤੋਂ ਬਾਅਦ ਫਾਈਨਲ ਇਵੈਂਟਸ ਹੋਣਗੇ। ਜਿਹੜੀ ਹੀਟਸ ਨੇ, ਉਹਨਾਂ ਵਾਸਤੇ ਰਜਿਸਟ੍ਰੇਸ਼ਨ ਹਲੇ ਵੀ ਜਾਰੀ ਹੈ। ਅਸੀਂ ਪਿਛਲੇ ਮਹੀਨੇ ਹੀ ਇੱਕ ਫੈਕਟ ਜਿਹੜੇ ਸਾਡੇ ਫਾਈਂਡਿੰਗ ਪੂਰੀ ਰਿਪੋਰਟ ਸੀ, ਉਹ ਕੱਢੀ ਸੀ, ਜਿਸ ਦੇ ਤਹਿਤ ਅਸੀਂ ਜਿੰਨੀ ਵੀ ਕਾਰਵਾਈ ਕੀਤੀ, ਜਿੰਨੇ ਵੀ ਸਮਗਲਰਸ ਦੀ ਅਰੈਸਟ ਕੀਤੀ, ਪ੍ਰਾਪਰਟੀ ਫਰੀਜ਼ ਕਰਵਾਈ, ਨਸ਼ੇ ਦੇ ਐਨ ਡੀ ਪੀ ਐਸ ਦੇ ਪੀਓਸ ਫੜੇ, ਉਹਨਾਂ ਸਭ ਦੇ ਬਾਰੇ ਅਸੀਂ ਜਾਣਕਾਰੀ ਵੀ ਦਿੱਤੀ। ਤੇ ਇਹ ਜਿਹੜੀ ਮੁਹਿੰਮ ਹੈ ਸਾਡੀ ਹਲੇ ਵੀ ਚੱਲ ਰਹੀ ਹੈ ਤੇ ਲਗਾਤਾਰ ਚੱਲਦੀ ਰਹੇਗੀ।
ਅ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਡੀਜੀਪੀ ਪੰਜਾਬ ਪੁਲਿਸ ਜੀ ਦਾ ਐਂਡ ਸਰਤਾਜ ਸਿੰਘ ਚਹਿਲ ਐਸਐਸਪੀ ਸੰਗਰੂਰ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਜਿਹੜਾ ਸੰਗਰੂਰ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਕਰਨ ਦੇ ਲਈ ਜਿਹੜਾ ਹੈਗਾ fourth anti drug awareness campaign Punjab State Athletic Meet ਕਰਵਾਈ ਜਾ ਰਹੀ ਆ, ਜਿਹਦੇ ਨਾਲ ਜਿਹੜੇ ਆਪਣੇ ਪੰਜਾਬ ਦੇ ਜਿਹੜਾ ਯੂਥ ਹੈਗਾ ਉਹਨੂੰ ਮਤਲਬ ਆਪਾਂ ਨਸ਼ਿਆਂ ਤੋਂ ਫ੍ਰੀ ਕਰਨ ਵਾਸਤੇ ਜਿਹੜਾ ਹੈਗਾ ਅ, ਨਸ਼ਿਆਂ ਤੋਂ ਬਚਾਉਣ ਲਈ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਅ, ਜਿਹੜਾ ਹੈਗਾ ਇਹ ਅ, ਉਲੀਕਿਆ ਗਿਆ ਪ੍ਰੋਗਰਾਮ।
hundred metre ਦੇ under seventeen ਦੇ ਮੁੰਡੇ ਕੁੜੀਆਂ starting point ਤੇ ਰਿਪੋਰਟ ਕਰੋ।
ਸੋ ਮੈਨੂੰ ਲੱਗਦਾ ਕਿ ਇਸ ਦੇ ਨਾਲ ਜਿਹੜੇ ਬੱਚੇ ਹੈਗਾ ਉਹਨਾਂ ਦਾ ਰੁਝਾਨ ਖੇਡਾਂ ਵੱਲ ਵਧੇਗਾ ਤੇ ਬੱਚੇ ਨਸ਼ਿਆਂ ਤੋਂ ਅ, ਦੂਰ ਹਟਣਗੇ।
ਅੰਡਰ ਸੈਵਨਟੀਨ ਦੇ ਮੁੰਡੇ ਕੁੜੀਆਂ, ਉਹਨਾਂ ਦੇ ਕੋਚ ਸਾਹਿਬਾਨਾਂ ਨੂੰ ਬੇਨਤੀ ਆ ਕਿ ਉਹਨਾਂ ਦੇ ਜਿਹੜੇ ਐਥਲੀਟ ਨੇ, ਉਹਨਾਂ ਨੂੰ ਸਟਾਰਟਿੰਗ ਪੁਆਇੰਟ ਤੇ ਪਹੁੰਚਾਓ, ਕਿਉਂਕਿ ਸਾਡੇ ਜਿਹੜੇ ਅਫੀਸ਼ੀਅਲ ਸਾਹਿਬਾਨ ਨੇ ਉਹ ਸਟਾਰਟਿੰਗ ਪੁਆਇੰਟ ਤੇ ਪਹੁੰਚ।
ਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਤੇ ਅਸੀਂ ਇਹਦੇ ਨਾਲ ਅ, ਸਾਰਾ ਜਿਹੜੀ ਟੀਮ ਆ ਸਾਡੀ ਸੰਗਰੂਰ ਟੀਮ ਵੀ ਇਹ ਨਾਲ ਪਾਰਟੀਸਪੇਟ ਕਰ ਰਹੀ ਹੈ ਤੇ ਸਾਰੇ ਬੱਚਿਆਂ ਨੂੰ, ਬਾਕੀ ਮਾਨ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਧੰਨਵਾਦ ਕਰਦਾ ਇਸ ਚੀਜ਼।
ਇਹ ਮੈਂ ਪਹਿਲੀ ਵਾਰੀ ਕੋਈ ਮੀਟ ਦੇਖੀ ਹੈ ਜੋ ਇਸ ਟੌਪਿਕ 'ਤੇ ਹੋ ਰਹੀ ਹੈ ਅਤੇ ਅਸੀਂ ਬਹੁਤ ਸ਼ੌਕਡ ਸੀਗੇ ਕਿ ਇਸ ਕਿ ਇਹ ਚੀਜ਼ 'ਤੇ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਅਤੇ ਬਹੁਤ ਚੰਗੀ ਗੱਲ ਹੈ ਨਸ਼ਿਆਂ ਤੋਂ ਬਚਾਅ ਵਾਸਤੇ ਅਤੇ ਬਹੁਤ ਅੱਛਾ ਪ੍ਰੋਗਰਾਮ ਇਹਨਾਂ ਨੇ ਇਸ ਵਾਰੀ ਐਸੋਸੀਏਟ ਕੀਤਾ।
ਕਿਆ ਕਿੰਨੇ ਦ- ਮੀਟਰ ਦੇ ਵਿੱਚ ਤੁਸੀਂ ਭੱਜੇ ਤੇ ਕੀ
ਮੈਂ ਦੋ ਸੌ ਮੀਟਰ 'ਚ ਭੱਜੀ ਸੀ ਅਤੇ ਮੈਂ ਫਸਟ 'ਚ ਆਈ ਹਾਂ, ਗੋਲਡ।
ਕੀ ਦੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਲਈ ਕੈਸ਼ ਪ੍ਰਾਈਜ਼ ਵੀ ਰੱਖਿਆ ਗਿਆ ਹੈ ਬੱਚਿਆਂ ਨੂੰ?
ਹਾਂਜੀ, ਕੈਸ਼ ਪ੍ਰਾਈਜ਼ ਰੱਖਿਆ ਗਿਆ ਅਤੇ ਉਹੀ ਚੀਜ਼ ਕਰਕੇ ਇੱਥੇ ਕਾਫੀ ਬੱਚੇ ਪਰਫੋਰਮ ਕਰਨ ਆਏ ਆ ਅਤੇ ਚੰਗੀ ਗੱਲ ਹੈ, ਕੁਛ ਐਵੇਂ ਦੀ ਚੀਜ਼ਾਂ ਹੋਣੀਆਂ ਚਾਹੀਦੀਆਂ ਜਿਹਦੇ ਕਰਕੇ ਬੱਚਿਆਂ ਨੂੰ ਉਤਸ਼ਾਹ ਹੋਵੇ ਖੇਲਣ ਦਾ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੌਜਵਾਨਾਂ ਨੂੰ ਜਿਹੜੇ ਹਾਲੇ ਵੀ ਨਸ਼ੇ ਵੱਲ ਨੂੰ ਜਾਂਦੇ ਨੇ?
ਮੈਨੂੰ ਲੱਗਦਾ ਕਿ ਜੋ ਨਸ਼ਾ ਉਹ ਬਹੁਤ ਜ਼ਿਆਦਾ ਡੇਂਜਰਸ ਚੀਜ਼ ਹੈ, ਤਾਂ ਉਹ ਤੋਂ ਬਚਣਾ ਚਾਹੀਦਾ ਅਤੇ ਬੰਦ ਕਰਨਾ ਚਾਹੀਦਾ ਜੋ ਵੀ ਲੈ ਰਿਹਾ ਨਸ਼ਾ। ਅਤੇ ਬਾਕੀ ਬਹੁਤ ਸਾਰੀ ਚੀਜ਼ਾਂ ਕਰਨ ਨੂੰ ਜਿਹਦੇ ਕਾਰਨ ਕਾਰਨ ਤੁਸੀਂ ਫੇਮਸ ਵੀ ਹੋ ਸਕਦੇ ਹੋ ਜਾਂ ਹੋਰ ਵੀ ਚੀਜ਼ਾਂ ਆਪਣੇ ਪੇਰੈਂਟਸ ਨੂੰ ਖੁਸ਼ ਕਰਨ ਲਈ, ਤਾਂ ਨਸ਼ਾ ਨਹੀਂ ਕਰਨਾ ਚਾਹੀਦਾ।
ਕੀ ਸਮਝਦੇ ਹੋ ਕਿ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਨੇ, ਉਹਨਾਂ ਨੂੰ ਵੀ ਇੱਦਾਂ ਦੇ ਉਪਰਾਲੇ?
ਹਾਂਜੀ, ਅਸੀਂ ਉਹ ਮਤਲਬ ਮੈਂ ਗੱਲ ਕਰ ਰਹੀ ਸੀ ਕਿ ਹਰੇਕ ਸਟੇਟ ਨੂੰ, ਮਤਲਬ ਹਰੇਕ ਜ਼ਿਲ੍ਹੇ ਨੂੰ ਇਹ ਜੋ ਪ੍ਰੋਗਰਾਮ ਹੈ, ਕੰਪੀਟੀਸ਼ਨ ਹੈ, ਕਰਵਾਉਣਾ ਚਾਹੀਦਾ, ਬਹੁਤ ਜ਼ਰੂਰੀ ਹੈ।
ਅਰਸ਼ਦੀਪ ਗਿੱਲ ਜੀ।
ਕਿੱਥੋਂ ਆਏ ਹੋ?
ਮੈਂ ਮਾਨਸਾ ਤੋਂ ਆਇਆ ਜੀ।
ਪ੍ਰੈਕਟਿਸ ਸ਼੍ਰੀ ਅਨੰਦਪੁਰ ਸਾਹਿਬ ਪੀ ਐਸ ਦੇ ਜਗਬੀਰ ਕੋਚ ਸਾਹਿਬ ਕੋਲ ਕਰਦੇ ਹਾਂ।
ਕੀ ਕਹਿਣਾ ਜਿਹੜਾ ਸੰਗਰੂਰ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਐਥਲੀਟ ਕਰਾਈ ਜਾ ਰਹੀ ਹੈ ਨਸ਼ੇ ਦੇ ਖਿਲਾਫ?
ਜੋ ਜੋ ਕਰਵਾਇਆ ਜਾ ਰਹੀ ਬਹੁਤ ਵਧੀਆ। ਇਸ ਦੇ ਇਸ ਦੇ ਆਪਣੇ ਦੌਰਾਨ ਕੀ ਆਪਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਇਹਦੇ ਨਾਲ ਕੀ ਨਸ਼ੇ ਤੋਂ ਨਸ਼ੇ ਦੇ ਰਿਲੇਟਡ ਕਰਵਾਈਆਂ ਜਾ ਰਹੀਆਂ ਕਿ ਅੱਜ ਅੱਜ ਕੱਲ੍ਹ ਦੁਨੀਆ ਬਹੁਤ ਨਸ਼ੇ 'ਤੇ ਚੱਲ ਜਾ ਰਹੀ ਹੈ। ਛੋਟੇ ਛੋਟੇ ਬੱਚੇ, ਵੱਡੇ ਵੱਡੇ ਲੇਡੀਜ਼, ਬੋਇਜ਼ ਬਹੁਤ ਨਸ਼ੇ ਕਰ ਰਹੇ ਨੇ। ਇਹਦੇ ਦੌਰਾਨ ਕੀ ਆਪਾਂ ਇਸ ਲਾਈਨ ਵਿੱਚ ਪਈਏ ਅਤੇ ਪੰਜਾਬ ਨੂੰ ਅੱਗੇ ਵਧਾਈਏ।
ਕੀ ਸਮਝਦੇ ਵੀ ਇਹਦੇ ਨਾਲ ਜਿਹੜੇ ਨਸ਼ੇ ਦੀ ਲਤ ਆ ਲੋ- ਨੌਜਵਾਨਾਂ ਦੇ ਖਤਮ ਹੋਊਗੀ?
ਹੋ ਸਕਦੀ ਹੈ, ਜ਼ਰੂਰ ਹੋ ਸਕਦੀ ਹੈ, ਕੋਸ਼ਿਸ਼ ਕਰਨੀ ਪੈਣੀ ਹੈ।
ਕੀ ਅੱਜ ਤੋਂ ਪਹਿਲਾਂ ਕਦੇ ਇਦਾਂ ਦੇ ਇਵੈਂਟ ਤੁਸੀਂ ਦੇਖਿਆ ਸੀ ਵੀ ਨਸ਼ੇ ਦੇ ਖਿਲਾਫ ਜਿਹੜਾ ਪੁਲਿਸ ਪ੍ਰਸ਼ਾਸਨ?
ਨਹੀਂ, ਪਹਿਲਾਂ ਨਹੀਂ ਵੇਖਿਆ, ਪਹਿਲਾਂ ਹੋ ਰਿਹਾ ਮੇਰੇ ਸਾਥ। ਅੱਗੇ ਮੈਂ ਨਸ਼ਿਆਂ ਵਾਲਾ ਪਹਿਲਾਂ ਖੇਡਿਆ ਇੱਥੇ।
ਸਰ, ਮੈਨੂੰ ਤਾਂ ਅੱਠ ਸਾਲ ਤਾਂ ਹੋ ਹੀ ਗਏ।
ਕੀ ਸਮਝਦੇ ਜਿਹੜਾ ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਜਿਹੜਾ ਐਥਲੀਟ ਮੀਟ ਕਰਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਸਾਨੂੰ ਨਾ ਮਤਲਬ ਵੀ ਮਤਲਬ ਸਰਟੀਫਿਕੇਟ ਵਗੈਰਾ ਪਾਏ ਸੀ, ਫਾਰਮ ਵਗੈਰਾ ਪਾਏ ਸੀ, ਉਹ ਤੋਂ ਸਾਨੂੰ ਪਤਾ ਲੱਗਿਆ ਸੀ।
ਕਿਸ ਤਰ੍ਹਾਂ ਦਾ ਉਪਰਾਲਾ ਸਮਝਦੇ ਹੋ ਜਿਹੜਾ ਉਹਨਾਂ ਨੇ ਨਸ਼ੇ ਦੇ ਖਿਲਾਫ ਜਿਹੜੀ ਇਹ ਮੁਹਿੰਮ ਚਲਾਈ ਹੈ?
ਸਰ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਇਹ ਦੇਖ ਕੇ। ਮਤਲਬ ਪਹਿਲੇ ਸਾਲ ਤੋਂ ਸਰ ਕਰਵਾਇਆ ਇੱਦਾਂ, ਪਹਿਲਾਂ ਨਹੀਂ ਤਾਂ ਹੁੰਦੇ ਨਹੀਂ ਸੀ ਰਹੇ। ਇਹ ਪਹਿਲੇ ਸਾਲ ਹੀ, ਅਸੀਂ ਵੀ ਇੱਥੇ ਪਹਿਲੇ ਸਾਲ ਹੀ ਆਏ ਹਾਂ।